ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆ ਗਏ ਹਾਂ ਇੱਕ ਪਾਰਸਲ ਆਪਾਂ ਰੈਡੀ ਕੀਤਾ ਹੈ, ਜਿਹੜਾ ਕਿ ਜਾਏਗਾ U S A। ਬਹੁਤ ਸੋਹਣੇ ਸੂਟ ਨੇ ਤੇ ਬਹੁਤ ਸੋਹਣੇ ਸਟਿਚ ਹੋਏ ਨੇ, ਵਰਕ ਵੀ ਕਰਾਇਆ ਹੈ ਕੁਝ ਸੂਟਾਂ ਦੇ ਉੱਪਰ। ਤੇ ਚਲੋ ਦੇਖਦੇ ਹਾਂ ਆਪਾਂ ਕਿਵੇਂ ਦੇ ਸੂਟ ਰੈਡੀ ਕੀਤੇ ਨੇ। ਅਗਰ ਤੁਸੀਂ ਵੀ ਕਰਵਾਉਣਾ ਚਾਹੁੰਦੇ ਹੋ ਕੋਈ ਵੀ ਸੂਟ ਰੈਡੀ, ਤੇ ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ WhatsApp number ਤੇ ਭੇਜ ਸਕਦੇ ਜੀ। ਚਲੋ ਦੇਖਦੇ ਹਾਂ ਸੂਟ। ਸਿੰਪਲ ਸਿੰਪਲ ਸੂਟਾਂ ਨੂੰ ਹਨਾ ਆਪਾਂ ਇੱਕ ਪਿਆਰੀ ਜਿਹੀ ਲੁੱਕ ਦੇ ਸਕਦੇ ਹਾਂ। ਲਓ ਜੀ, ਇਹ ਕੋਰਡ ਸੈੱਟ ਬਣਵਾਇਆ ਆਪਾਂ ਜਾਰਜੱਟ ਦੇ ਉੱਪਰ, ਠੀਕ ਹੈ। ਇਹ ਚਾਰ ਸੌ ਸਾਢੇ ਚਾਰ ਸੌ ਦਾ ਸੂਟ ਹੈ ਸਾਰਾ ਜਾਰਜੱਟ ਦਾ, ਔਰ ਕਿੰਨੀ ਸੋਹਣੀ ਸਟਿਚਿੰਗ ਹੋਈ, ਤੁਸੀਂ ਸਟਿਚਿੰਗ ਵੀ ਚੈੱਕ ਕਰਨਾ। ਡਿਜ਼ਾਈਨਿੰਗ ਬਹੁਤ ਪਿਆਰਾ ਹੈ, ਗਲੇ ਦੇ ਉੱਪਰ ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ ਹੈ ਸਾਰਾ ਨੀਚੇ ਤੱਕ, ਠੀਕ ਹੈ। ਇਸ ਤਰ੍ਹਾਂ ਨੀਚੇ ਛੋਟਾ ਜਿਹਾ ਕੱਟ ਹੈ ਔਰ ਬਿਊਟੀਫੁਲ ਇਹਦੀ ਸਟਿਚਿੰਗ ਤੇ ਬਹੁਤ ਹੀ ਸੋਹਣਾ ਇਹ ਬਣਿਆ ਹੋਇਆ ਹੈ ਵੀ ਨੈਕ ਦੇ ਨਾਲ। ਮੈਂ ਤੁਹਾਨੂੰ ਦਿਖਾ ਦਿੰਨੀ ਆ। ਓਕੇ, ਤੇ ਇਹਨੂੰ ਤੁਸੀਂ ਮਤਲਬ ਜੀਨ ਦੇ ਨਾਲ ਵੇਅਰ ਕਰ ਸਕਦੇ ਹੋ, ਇਹਦੇ ਨਾਲ ਪੈਂਟ ਪਲਾਜ਼ੋ ਵੀ ਬਣਿਆ ਹੋਇਆ ਹੈ, ਤੁਸੀਂ ਇਹਦੇ ਨਾਲ ਤੇ ਵੇਅਰ ਕਰ ਹੀ ਸਕਦੇ ਹੋ, ਠੀਕ ਹੈ। ਇਹਨੂੰ ਜੀਨ ਨਾਲ, ਕਿਸੇ ਹੋਰ ਪਲਾਜ਼ੋ ਦੇ ਨਾਲ ਅਗਰ ਤੁਹਾਡਾ ਦਿਲ ਕਰਦਾ ਹੈ ਤੇ ਤੁਸੀਂ ਕੰਬਾਈਨ ਕਰ ਸਕਦੇ ਹੋ। ਓਕੇ, ਤੇ ਨਾਲ ਬਹੁਤ ਹੀ ਸੋਹਣਾ ਪੈਂਟ ਪਲਾਜ਼ੋ ਬਣਿਆ ਹੋਇਆ, ਠੀਕ ਹੈ, ਚੈੱਕ ਕਰੋ। ਓਕੇ ਜੀ, ਤੇ ਨਾਲ ਉਹਨਾਂ ਨੇ ਨਾ ਦੁਪੱਟੇ ਵੀ ਰੈਡੀ ਕਰੇ। ਦੇਖੋ, ਆਪਾਂ ਪੰਜਾਬੀ ਆ ਤੇ ਵਧੀਆ ਲੱਗਦਾ, ਆਪਾਂ ਦੁਪੱਟੇ ਵੀ ਰੈਡੀ ਕੀਤੇ ਹੋਏ ਆ। ਇਹਦੇ ਨਾਲ ਮੈਂ ਸ਼ਿਫੋਨ ਦਾ ਦੁਪੱਟਾ ਰੈਡੀ ਕੀਤਾ ਹੋਇਆ, ਤੇ ਜਿਵੇਂ ਦਾ ਵੀ ਕਿਸੇ ਦੀ ਚੁਆਇਸ ਆ ਉਸੇ ਹਿਸਾਬ ਨਾਲ ਆਪਾਂ ਰੈਡੀ ਕਰ ਦਿੰਦੇ ਆ। ਸੂਟ ਦਾ ਪ੍ਰਾਈਸ ਇਹਦਾ ਇੰਨਾ ਕੀ ਆ, ਸਾਢੇ ਚਾਰ ਸੌ, ਚਾਰ ਸੌ, ਪੰਜ ਸੌ ਆ ਨਾ, ਤੇ ਪਰ ਬਹੁਤ ਸੋਹਣਾ ਰੈਡੀ ਹੋਇਆ। ਸਟਿਚਿੰਗ ਤੁਸੀਂ ਜਾਣਨਾ ਚਾਹੁੰਦੇ ਤੇ ਮੇਰੇ WhatsApp number ਦੇ ਉੱਪਰ ਮੈਸੇਜ ਕਰ ਦੇਣਾ। ਓਕੇ, ਨੈਕਸਟ ਵੀ ਜਿਹੜਾ ਹੈਗਾ ਸੂਟ, ਇਹ ਵੀ ਨਾ ਕੋਰਡ ਸੈੱਟ ਹੀ ਆ। ਲਓ ਜੀ, ਇਹ ਵੀ ਕੈਮਰਿਕ ਕਾਟਨ ਦਾ ਸੂਟ ਹੈ, ਠੀਕ ਹੈ, ਕੈਮਰਿਕ ਕਾਟਨ। ਤੇ ਇਹ ਜਿਹੜਾ ਸੂਟ ਹੈਗਾ ਇਹ ਵੀ ਓਨਲੀ ਸਾਢੇ ਪੰਜ ਸੌ ਪ੍ਰਾਈਸ ਦਾ ਸੂਟ ਹੈ, ਠੀਕ ਹੈ। ਗਲਾ ਦੇਖੋ, ਚੈੱਕ ਕਰੋ ਕਿੰਨਾ ਪਿਆਰਾ ਗਲਾ ਬਣਿਆ, ਔਰ ਇਹਦੇ ਉੱਪਰ ਸਾਰੇ ਹਨਾ ਇੱਥੋਂ ਤੱਕ ਹਾਫ ਤੱਕ ਤੁਹਾਨੂੰ ਬਟਨ ਮਿਲਣਗੇ। ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਧਿਆਨ ਦੇ ਨਾਲ, ਮੈਨੂੰ ਵੀਡੀਓ ਘਰੇ ਬਣਾਉਣੀ ਪੈ ਰਹੀ ਹੈ, ਥੋੜਾ ਜਿਹਾ ਆਰਾਮ ਨਾਲ ਆਪਾਂ ਬਣਾਉਂਦੇ ਆ, ਤੁਸੀਂ ਦੇਖੋ। ਲਓ ਜੀ, ਇਹਦੇ ਬਹੁਤ ਸੋਹਣੇ ਨਾ ਹਾਫ ਤੱਕ ਇਹਦੇ ਬਟਨ ਪੱਟੀ ਲੱਗੀ ਹੋਈ, ਬਟਨ ਬਹੁਤ ਪਿਆਰੇ ਜਿਹੇ ਲੱਗੇ ਹੋਏ ਆ, ਠੀਕ ਹੈ। ਜਿਸ ਤਰ੍ਹਾਂ ਜੈਂਟਸ ਕੁੜਤਾ ਹੁੰਦਾ, ਕੁੜਤਾ ਸਟਾਈਲ ਇਹ ਬਣਿਆ ਹੋਇਆ, ਚਾਕਾਂ ਵਾਲਾ, ਗੋਲ ਘੇਰੇ ਵਾਲਾ, ਚਾਕਾਂ ਵਾਲਾ, ਬਿਲਕੁਲ ਸਟਾਈਲਿਸ਼ ਜਿਹੀ ਲੁੱਕ ਦਊਗਾ। ਇਹ ਵੇਅਰ ਕੀਤਿਆਂ ਬਹੁਤ ਹੀ ਪਿਆਰਾ ਲੱਗੂਗਾ, ਠੀਕ ਹੈ। ਬਾਜੂ ਵਗੈਰਾ ਬਹੁਤ ਸੋਹਣੀਆਂ ਬਣੀਆਂ ਨੇ ਤੇ ਨਾਲ ਪੈਂਟ ਪਲਾਜ਼ੋ ਹੈ। ਓਕੇ, ਪੈਂਟ ਪਲਾਜ਼ੋ ਹੈ, ਠੀਕ ਹੈ, ਤੇ ਬਹੁਤ ਸੋਹਣਾ ਬਣਿਆ ਇਹ ਵੀ ਪੈਂਟ ਪਲਾਜ਼ੋ ਵੀ ਤੇ ਕੁੜਤਾ ਵੀ। ਇਹਦੇ ਨਾਲ ਵੀ ਆਪਾਂ ਸ਼ਿਫੋਨ ਦਾ ਦੁਪੱਟਾ ਰੈਡੀ ਕੀਤਾ ਹੈ, ਹਨਾ। ਤੇ ਨੈਕਸਟ ਤੁਹਾਨੂੰ ਦਿਖਾਉਣੀ ਆ ਲਓ ਜੀ, ਇਹ ਸੂਟ ਆਊਗਾ ਜੀ ਰਸੀਆ ਬ੍ਰਾਂਡ ਦਾ ਸੂਟ ਆ, ਬਾਰਾਂ ਸੌ ਪੰਜਾਹ ਦਾ ਪ੍ਰਾਈਸ ਆ। ਦੇਖੋ, ਪ੍ਰਾਈਸ ਦੱਸਣ ਦੀ ਹਮੇਸ਼ਾ ਮੈਨੂੰ ਜਲਦੀ ਰਹਿੰਦੀ ਹੈ ਤੁਹਾਨੂੰ, ਕਿਉਂਕਿ ਮੈਨੂੰ ਪਤਾ ਵੇਟ ਨਹੀਂ ਹੁੰਦੀ ਤੁਹਾਨੂੰ। ਪਹਿਲਾਂ ਇਹ ਹੁੰਦਾ ਕਿ ਹਾਂ, ਸਾਨੂੰ ਪ੍ਰਾਈਸ ਪਤਾ ਲੱਗੇ, ਪ੍ਰਾਈਸ ਕਿੰਨਾ ਹੈ। ਰਸੀਆ ਬ੍ਰਾਂਡ ਦਾ ਸੂਟ ਆ, ਬਹੁਤ ਸੋਹਣਾ। ਇਹ ਕਾਟਨ ਇੰਨੀ ਪਿਆਰੀ ਕਾਟਨ ਆ ਨਾ, ਮੈਂ ਬਹੁਤ ਸੇਲ ਕੀਤੇ, ਜਿਨ੍ਹਾਂ ਨੇ ਲਿਆ ਉਹਨਾਂ ਨੂੰ ਪਤਾ ਹੋਵੇਗਾ। ਤੇ ਇਹ ਦੀਦੀ ਨੇ ਵੀ ਉਦੋਂ ਦਾ ਹੀ ਲਿਆ, ਬਟ ਆਪਾਂ ਬਣ ਕੇ ਹੁਣ ਰੈਡੀ ਹੋਏ। ਇਹਦਾ ਗਲਾ ਚੈੱਕ ਕਰਿਓ। ਓਕੇ, ਇਹ ਸਿਰਫ ਇੱਕ ਪ੍ਰੈਸ ਦਾ ਕਰਕੇ ਇੱਥੇ ਲੱਗ ਰਿਹਾ, ਬਾਕੀ ਸਿੱਧਾ ਗਲਾ, ਬਹੁਤ ਸੋਹਣਾ ਗਲਾ ਬਣਿਆ, ਠੀਕ ਹੈ। ਤੇ ਇਹਦੇ ਬਟਨ ਬਹੁਤ ਸੋਹਣੇ ਲੱਗੇ ਹੋਏ ਆ, ਠੀਕ ਹੈ, ਬਹੁਤ ਸੋਹਣੇ ਬਟਨ ਲੱਗੇ ਹੋਏ। ਗਲਾ ਤੇ ਇੰਨਾ ਪਿਆਰੀ ਫਿਨਿਸ਼ਿੰਗ ਬਣੀ ਹੋਈ ਹੈ ਗਲੇ ਦੀ, ਬਾਕੀ ਲੈਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ ਚਾਕਾਂ ਤੇ, ਚੈੱਕ ਕਰੋ। ਓਕੇ, ਸਟਿਚਿੰਗ ਸੋ ਗੁੱਡ ਆ। ਗਲਾ ਤੁਹਾਨੂੰ ਗਲੇ ਤੋਂ ਪਤਾ ਲੱਗ ਜਾਣਾ ਕਿ ਕਿੰਨੀ ਸੋਹਣੀ ਪਿਆਰੀ ਸਟਿਚਿੰਗ ਆ। ਓਕੇ ਜੀ, ਤੇ ਇਹਦੇ ਨਾਲ ਬਣੀ ਹੋਈ ਹੈ ਆਪਣੀ ਸਲਵਾਰ, ਠੀਕ ਹੈ, ਬਹੁਤ ਪਿਆਰੀ, ਔਰ ਨਾਲ ਦੁਪੱਟਾ ਆਏਗਾ। ਇਹਨਾਂ ਦੀ ਵੀਡੀਓ ਤੁਸੀਂ ਦੇਖੀ ਹੋਏਗੀ, ਮਸਲੀਨ ਦੁਪੱਟੇ ਦੇ ਨਾਲ ਬਾਰਾਂ ਸੌ ਪੰਜਾਹ ਪ੍ਰਾਈਸ ਦਾ ਸੂਟ ਹੈ। ਓਕੇ, ਨੈਕਸਟ ਆ ਗਿਆ ਆਪਣੇ ਕੋਲ ਇਹਨਾਂ ਦਾ ਸੂਟ। ਲਓ ਜੀ, ਬਰੋਸ਼ੇ ਦਾ ਵੀ ਇਹਨਾਂ ਨੇ ਲਾਸਟ ਟਾਈਮ ਵੀ ਬਰੋਸ਼ੇ ਦੇ ਲਏ ਸੀ। ਇਹਨਾਂ ਨੂੰ ਨਾ ਪਹਿਲਾਂ ਵੀ ਮੈਂ ਇੱਕ ਪਾਰਸਲ ਭੇਜ ਚੁੱਕੀ ਹਾਂ ਤੇ ਉਦੋਂ ਵੀ ਇਹਨਾਂ ਨੇ ਬਰੋਸ਼ੇ ਦੇ ਸੂਟ ਬਣਾਏ ਸੀ ਔਰ ਇਹਨਾਂ ਨੂੰ ਇੰਨਾ ਕੰਫਰਟੇਬਲ, ਇੰਨਾ ਪਿਆਰਾ ਲੱਗਾ ਕਿ ਇਹਨਾਂ ਨੇ ਫਿਰ ਤੋਂ ਬਰੋਸ਼ੇ ਦਾ ਸੂਟ ਬਣਾਇਆ। ਲਓ ਜੀ, ਇਹਦਾ ਗਲਾ ਚੈੱਕ ਕਰੋ, ਕਿੰਨਾ ਸੋਹਣਾ ਪੋਟਲੀ ਬਟਨ ਵਾਲਾ ਗਲਾ ਬਣਿਆ, ਬਾਜੂ ਤੇ ਬਹੁਤ ਸੋਹਣਾ ਜਿਹਾ ਗਲਾ ਬਣਿਆ। ਲੈਸ ਵਗੈਰਾ ਤੁਹਾਨੂੰ ਸਾਡੇ ਸਾਰੇ ਸੂਟਾਂ ਤੇ ਫਿਨਿਸ਼ਿੰਗ ਇਹਦੀ ਪੂਰੀ ਮਿਲੂਗੀ। ਨਾਲ ਬਾਟਮ ਹੈ, ਨਾਲ ਆਪਾਂ ਮਸਲੀਨ ਦਾ ਦੁਪੱਟਾ ਲਗਾਇਆ ਹੋਇਆ, ਠੀਕ ਹੈ ਜੀ, ਸਿੰਪਲ। ਤੇ ਇਹਦਾ ਸੂਟ ਦਾ ਪ੍ਰਾਈਸ ਵੀ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਸਾਢੇ ਚਾਰ ਸੌ ਦਾ ਬਰੋਸ਼ਾ ਸੀਗਾ। ਹੁਣ ਨੈਕਸਟ ਜਿਹੜਾ ਸੂਟ ਤੁਹਾਨੂੰ ਦਿਖਾਉਣ ਲੱਗੀ ਹਾਂ, ਇਹ ਵੀ ਸੂਟ ਬਹੁਤ ਪਿਆਰਾ ਹੈ। ਲਓ ਜੀ, ਇਹ ਪਿਓਰ ਕੋਟਾ ਡੋਰੀਆ ਦਾ ਸੂਟ ਆ। ਲਓ ਚੈੱਕ ਕਰੋ। ਓਕੇ, ਤੇ ਇਹਦਾ ਗਲਾ ਵੀ ਦੇਖੋ, ਬਹੁਤ ਸੋਹਣਾ ਜਿਹਾ ਬਣਾਇਆ ਹੋਇਆ। ਓਕੇ, ਗਲਾ ਬਹੁਤ ਪਿਆਰਾ ਬਣਿਆ ਹੈ ਤੇ ਬਾਕੀ ਕੱਪੜਾ ਤੇ ਬਹੁਤ ਹੀ ਸੋਹਣਾ ਹੈ ਤੇ ਕੰਮ ਵੀ ਬਹੁਤ ਸੋਹਣਾ ਹੋਇਆ। ਘੇਰੇ ਦੇ ਉੱਪਰ ਤੁਹਾਨੂੰ ਇਸ ਤਰ੍ਹਾਂ ਵਰਕ ਮਿਲੂਗਾ। ਇਹਦੇ ਨਾਲ ਤੁਹਾਨੂੰ ਆਫ ਵਾਈਟ he bottom ਮਿਲੂਗੀ, ਠੀਕ ਹੈ। ਤੇ ਬਾਟਮ ਵੀ ਬੜੀ ਸੋਹਣੀ ਖੁੱਲੀ ਡੁੱਲੀ ਭਾਰੀ ਬਣੀ ਹੈ, ਠੀਕ ਹੈ। ਤੇ ਨਾਲ ਮਿਲੂਗਾ ਤੁਹਾਨੂੰ ਦੁਪੱਟਾ ਹਲੋ ਕਾਟਨ ਦਾ, ਕਾਟਨ ਦੇ ਦੁਪੱਟੇ ਤੇ ਵੀ ਲੈਸ ਲੱਗੀ ਹੋਈ ਆ। ਇਹ ਸੂਟ ਦਾ ਪ੍ਰਾਈਸ ਸਤਾਰਾਂ ਸੌ ਪੰਜਾਹ ਰੁਪਏ, ਠੀਕ ਹੈ। ਇਸ ਤਰ੍ਹਾਂ ਦਾ ਦੁਪੱਟਾ ਮਿਲੂਗਾ ਪਿਓਰ ਮਲ ਕਾਟਨ ਦਾ। ਬਹੁਤ ਸੋਹਣਾ ਸੂਟ ਹੈ, ਮਤਲਬ ਕਿਸੇ ਵੀ ਓਕੇਸ਼ਨ ਤੇ ਤੁਸੀਂ ਇਹੋ ਜਿਹੇ ਸੂਟ ਜਿਹੜੇ ਪਾ ਸਕਦੇ, ਬਹੁਤ ਸੋਬਰ ਤੇ ਬਹੁਤ ਹੀ ਯੂਨੀਕ ਜਿਹੀ ਲੁੱਕ ਆਊਗੀ, ਠੀਕ ਹੈ। ਨੈਕਸਟ ਆ ਗਿਆ ਆਪਣੇ ਕੋਲ, ਲਓ ਜੀ, ਇਹ ਵੀ ਬਹੁਤ ਸੋਹਣਾ ਸੂਟ ਹੈ। ਲਓ ਜੀ, ਠੀਕ ਹੈ। ਇਹ ਆਪਣੇ ਕੋਲ ਸੂਟ ਸੀਗੇ, ਇੱਕ ਸਾਢੇ ਪੰਜ ਸੌ ਪ੍ਰਾਈਸ ਦਾ ਸੂਟ ਸੀ, ਜਿਨ੍ਹਾਂ ਦੇ ਨਾਲ ਚਿਕਨ ਬਾਟਮ ਸੀਗੀਆਂ, ਹਨਾ। ਚੈੱਕ ਕਰੋ, ਇਸ ਤਰ੍ਹਾਂ ਦਾ ਕੁੜਤਾ ਬਣਿਆ ਹੈ। ਓਕੇ, ਇੱਕ ਤੇ ਟਿਕਦਾ ਨਹੀਂ ਹੈ ਮੇਰੇ ਹੱਥ 'ਚ, ਇਵੇਂ ਦਾ ਕੁੜਤਾ ਬਣਿਆ। ਗਲਾ ਬਹੁਤ ਸੋਹਣਾ ਬਣਿਆ, ਵਿਚਕਾਰ ਸਾਰੇ ਆਪਾਂ ਲੈਸ ਦਿੱਤੀ ਹੋਈ ਹੈ, ਨੀਚੇ ਛੋਟਾ ਜਿਹਾ ਕੱਟ ਦਿੱਤਾ ਹੋਇਆ, ਚਾਕਾਂ ਤੇ ਵੀ ਲੈਸ ਆ, ਘੇਰੇ ਤੇ ਵੀ ਲੈਸ ਆ, ਬੈਕ ਸਾਈਡ ਦੀਆਂ ਚਾਕਾਂ ਤੇ ਵੀ ਲੈਸ ਆ। ਬਹੁਤ ਸੋਹਣਾ ਇਹਨਾਂ ਨੇ ਇਹਦੇ ਨਾਲ ਯੈਲੋ ਕਲਰ ਦੀ ਬਾਟਮ ਬਣਵਾਈ ਹੈ ਔਰ ਇਹਦੇ ਨਾਲ ਆਪਾਂ ਮਸਲੀਨ ਦਾ ਵਧੀਆ ਵਾਲਾ ਦੁਪੱਟਾ ਲਗਾਇਆ ਹੈ ਤੇ ਨਾਲ ਆਪਾਂ ਲੈਸ ਦਿੱਤੀ ਹੋਈ ਹੈ ਮੈਚਿੰਗ, ਬਹੁਤ ਸੋਹਣੀ ਲੈਸ ਲੱਗੀ ਹੋਈ ਆ ਦੁਪੱਟੇ ਤੇ, ਠੀਕ ਹੈ। ਮਸਲੀਨ ਦਾ ਦੁਪੱਟਾ ਸਾਡੇ ਕੋਲ ਕਾਫੀ ਪ੍ਰਾਈਸ ਦਾ ਹੈਗਾ ਤੇ ਇਹ ਵਾਲਾ ਦੁਪੱਟਾ ਵਧੀਆ ਵਾਲਾ ਮਸਲੀਨ ਦਾ ਲੱਗਿਆ ਹੋਇਆ। ਓਕੇ ਜੀ, ਇਹ ਸੂਟ ਦਾ ਪ੍ਰਾਈਸ ਵੈਸੇ ਸਾਢੇ ਪੰਜ ਸੌ ਸੀਗਾ, ਬਟ ਇਹਦੇ ਨਾਲ ਆਪਾਂ ਅਲੱਗ ਲੈ ਕੇ ਬਾਟਮ ਲਗਾਈ ਆ, ਉਸ ਹਿਸਾਬ ਨਾਲ ਇਹਦਾ ਸੌ ਡੇਢ ਸੌ ਪ੍ਰਾਈਸ ਵੱਧ ਲੱਗੇਗਾ। ਨੈਕਸਟ ਸੂਟ ਜਿਹੜੇ ਮੈਂ ਤੁਹਾਨੂੰ ਦਿਖਾਉਣੀ ਆ, ਥੋੜਾ ਜਿਹਾ ਖੜਖੜ ਆਊਗੀ ਤੁਹਾਨੂੰ ਪੋਲੀਥੀਨ ਦੀ। ਲਓ ਜੀ, ਪਸ਼ਮੀਨਾ ਦਾ ਸੂਟ, ਜਿਹੜੇ ਕਿ ਮੈਂ ਤੁਹਾਨੂੰ ਕਹਿੰਦੀ ਰਹਿੰਦੀ ਆ ਕਿ ਤੁਸੀਂ ਹਾਂ ਹਰ ਵਰਕ ਕਰਾਉਣਾ ਹੋਵੇ ਕਿਵੇਂ ਦਾ ਵੀ, ਸਾਡੇ ਕੋਲ ਤੁਹਾਨੂੰ ਮਿਲ ਜਾਏਗਾ। ਲਓ ਜੀ, ਬਾਜੂ ਦੇ ਉੱਪਰ ਚੈੱਕ ਕਰੋ ਵਰਕ ਕਿੰਨਾ ਪਿਆਰਾ ਹੋਇਆ, ਗਲੇ ਦੇ ਉੱਪਰ ਵਰਕ ਚੈੱਕ ਕਰੋ, ਹਨਾ, ਤੇ ਨੀਚੇ ਘੇਰੇ ਦੇ ਉੱਪਰ ਵਰਕ ਚੈੱਕ ਕਰੋ, ਇਸ ਤਰ੍ਹਾਂ ਦਾ ਵਰਕ ਆਏਗਾ, ਬਹੁਤ ਸੋਹਣਾ ਜਿਹਾ ਵਰਕ ਆ, ਠੀਕ ਹੈ। ਤੇ ਪਸ਼ਮੀਨੇ ਦੇ ਉੱਪਰ ਤੇ ਇੰਨਾ ਕੁ ਸੋਹਣਾ ਲੱਗਿਆ, ਸਾਡੇ ਕੋਲ B L M brand ਦਾ ਪਸ਼ਮੀਨਾ ਹੈ ਔਰ ਤੁਸੀਂ ਕੰਮ ਦੀ ਫਿਨਿਸ਼ਿੰਗ ਦੇਖੋ ਕਿ ਕੰਮ ਕਿੰਨਾ ਸੋਹਣਾ ਹੋਇਆ, ਠੀਕ ਹੈ। ਇਹਦੇ ਨਾਲ ਤੁਹਾਨੂੰ ਸਲਵਾਰ ਦੇ ਉੱਪਰ ਵੀ ਵਰਕ ਮਿਲੂਗਾ। ਲਓ ਜੀ, ਠੀਕ ਹੈ, ਪੌਂਚੇ ਤੇ ਵੀ ਵਰਕ ਮਿਲੂਗਾ ਔਰ ਇਹਦੇ ਨਾਲ ਲਗਾਇਆ ਹੋਇਆ ਆਪਾਂ ਦੁਪੱਟਾ ਮਸਲੀਨ ਦਾ ਤੇ ਨਾਲ ਦੁਪੱਟੇ ਤੇ ਵੀ ਲੈਸ ਮਿਲੇਗੀ ਤੁਹਾਨੂੰ, ਠੀਕ ਹੈ। ਵਧੀਆ ਵਾਲਾ ਮਸਲੀਨ ਦਾ ਦੁਪੱਟਾ ਲੱਗਿਆ ਹੋਇਆ, ਦੁਪੱਟੇ ਦੇ ਉੱਪਰ ਲੈਸ ਮਿਲੇਗੀ, ਠੀਕ ਹੈ ਜੀ। ਓਕੇ ਜੀ, ਤੇ ਇਹ ਜਿਹੜਾ ਸੂਟ ਹੈਗਾ, ਸੂਟ ਅੱਠ ਸੌ ਰੁਪਏ ਦਾ। ਵਰਕ ਤੁਹਾਨੂੰ ਡਿਟੇਲ ਆਪਾਂ ਦੇ ਦਾਂਗੇ WhatsApp ਤੇ, ਜਿਹਨੇ ਲੈਣੀ ਹੋਏਗੀ। ਓਕੇ ਜੀ, ਨੈਕਸਟ ਸੂਟ ਤੁਹਾਨੂੰ ਦਿਖਾਨੀ ਆ ਮੈਂ। ਸਪੈਸ਼ਲ ਇਹਨਾਂ ਨੇ ਇਹੀ ਸੂਟ ਬਣਵਾਉਣੇ ਸੀ, ਇਹੀ ਸੂਟ ਬਣਾਉਂਦੇ ਬਣਾਉਂਦੇ ਇਹਨਾਂ ਦੇ ਇੰਨੇ ਸੂਟ ਬਣ ਗਏ। ਬਹੁਤ ਸੋਹਣਾ ਸੂਟ ਹੈ, ਇਹ ਪਿਓਰ ਨੈਚੁਰਲ ਕਰੇਪ ਦੇ ਉੱਪਰ ਬਣਾਇਆ ਹੈ ਆਪਾਂ। ਲਓ ਜੀ, ਚੈੱਕ ਕਰੋ, ਠੀਕ ਹੈ, ਇੱਥੋਂ ਚੈੱਕ ਕਰੋ ਤੁਸੀਂ, ਠੀਕ ਹੈ। ਇਹਦੇ ਉੱਪਰ ਥ੍ਰੈਡ ਵਰਕ ਔਰ ਹੈਂਡ ਵਰਕ ਦਾ ਵੀ ਟੱਚ ਹੈ ਹਲਕਾ ਹਲਕਾ, ਔਰ ਬਹੁਤ ਸੋਹਣਾ ਘੇਰੇ ਦੇ ਉੱਪਰ ਵੀ ਤੁਹਾਨੂੰ ਵੇਲ ਮਿਲੇਗੀ, ਹਨਾ, ਤੇ ਬਹੁਤ ਸੋਹਣੇ ਮੋਰ ਵੀ ਬਣੇ ਹੋਏ ਆ, ਬਹੁਤ ਸੋਹਣੀਆਂ ਬੂਟੀਆਂ। ਕੱਪੜਾ ਆਏਗਾ ਨੈਚੁਰਲ ਕਰੇਪ, ਚਾਕਾਂ ਤੇ ਤੁਹਾਨੂੰ ਲੈਸ ਮਿਲੇਗੀ ਔਰ ਬਾਜੂ ਤੇ ਵੀ ਮੋਰ ਬਣੇ ਹੋਏ ਆ, ਠੀਕ ਹੈ। ਤੇ ਫਰੰਟ ਗਲਾ ਆਏਗਾ ਇਵੇਂ ਦਾ ਔਰ ਇਹਦੇ ਨਾਲ ਤੁਹਾਨੂੰ ਮਿਲੇਗੀ ਫਰਸ਼ੀ ਸਲਵਾਰ, ਓਕੇ ਜੀ, ਫਰਸ਼ੀ ਸਲਵਾਰ ਮਿਲੇਗੀ ਇਹਦੇ ਨਾਲ। ਫਰਸ਼ੀ ਸਲਵਾਰ ਦੇ ਪੌਂਚਿਆਂ ਤੇ ਵੀ ਸੀਕੁਐਂਸ ਦਾ ਵਰਕ ਆਏਗਾ। ਓਕੇ, ਬਹੁਤ ਸੋਹਣੀ ਸਲਵਾਰ ਬਣੀ ਹੋਈ ਹੈ ਤੇ ਇਹਨਾਂ ਨੇ ਇਹਦੇ ਨਾਲ ਦੇ ਦੋ ਸੂਟ ਬਣਾਏ ਹੋਏ ਆ। ਠੀਕ ਹੈ, ਮਦਰ ਡਾਟਰ ਦੇ ਦੋ ਸੂਟ ਬਣੇ ਹੋਏ ਆ ਮੇਰੇ ਕੋਲ। ਇਹਦੇ ਨਾਲ ਦੁਪੱਟਾ ਤੁਹਾਨੂੰ ਦਿਖਾ ਦਿੰਦੀ ਆ, ਬਹੁਤ ਸੋਹਣਾ ਹੈ। ਇਹਨਾਂ ਨੇ ਇੱਕ ਸੂਟ ਆਪਣੀ ਬੇਟੀ ਵਾਸਤੇ ਬਣਾਇਆ, ਇੱਕ ਸੂਟ ਆਪਣੇ ਵਾਸਤੇ ਬਣਾਇਆ। ਲਓ ਜੀ, ਇਹ ਇਹਦੇ ਨਾਲ ਆਪਾਂ ਦੁਪੱਟਾ ਰੈਡੀ ਕੀਤਾ ਹੈ ਸੂਟ ਦੇ ਨਾਲ। ਠੀਕ ਹੈ, ਬਹੁਤ ਹੀ ਸੋਹਣਾ ਜਿਹਾ ਦੁਪੱਟਾ ਹੈ ਤੇ ਪਿਓਰ ਕਮਲ ਚਨੌਨ ਦੇ ਦੁਪੱਟਾ ਵਿਦ ਆਪਾਂ ਡਾਈ ਕਰਵਾਇਆ ਹੈ। ਡਾਈ ਕਰਵਾ ਕੇ ਲੈਸ ਲਗਵਾਈ ਹੈ। ਫਿਨਿਸ਼ਿੰਗ ਸੋ ਗੁੱਡ ਹੈ ਸੂਟ ਦੀ। ਲਓ ਜੀ, ਠੀਕ ਹੈ, ਬਹੁਤ ਹੀ ਸੋਹਣਾ ਜਿਹਾ ਸੂਟ ਬਣ ਕੇ ਰੈਡੀ ਹੋਇਆ ਹੈ। ਠੀਕ ਹੈ, ਅਗਰ ਤੁਸੀਂ ਵੀ ਕਰਵਾਉਣਾ ਚਾਹੁੰਦੇ ਹੋ ਇਵੇਂ ਦੇ ਸੂਟ ਰੈਡੀ ਆਪਣੀ ਪਸੰਦ ਦੇ, ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਸਾਡੇ WhatsApp number ਦੇ ਉੱਪਰ। ਠੀਕ ਹੈ, ਹੈਲੋ ਜੀ, ਓਕੇ। ਇਹਦੇ ਇਹਦੇ ਨਾਲ ਦੇ ਦੋ ਸੂਟ ਰੈਡੀ ਕੀਤੇ ਉਹਨਾਂ ਨੇ, ਇੱਕ ਆਪਣਾ, ਇੱਕ ਆਪਣੀ ਬੇਟੀ ਦਾ। ਠੀਕ ਹੈ, ਤੇ ਨੈਕਸਟ ਜਿਹੜੇ ਸੂਟ ਨੇ, ਹਲੋ, ਇਹ ਵੀ ਉਹਨਾਂ ਨੇ ਦੋ ਸੂਟ ਰੈਡੀ ਕੀਤੇ ਨੇ, ਦਿਖਾ ਦਿੰਦੀ ਹਾਂ। ਇਹ ਵੀ ਪਿਓਰ ਕਰੇਪ ਦੇ ਉੱਪਰ ਆਊਗਾ ਥ੍ਰੈਡ ਵਰਕ। ਇਹ ਉਹਨਾਂ ਦੀ ਬੇਟੀ ਦਾ ਸੂਟ ਆ, ਗਲੇ ਦੇ ਉੱਪਰ ਆਏਗਾ, ਬਾਜੂ ਤੇ ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ। ਠੀਕ ਹੈ ਜੀ, ਆ ਲਓ। ਠੀਕ ਹੈ, ਬਾਜੂ ਤੇ ਵੀ ਬਹੁਤ ਸੋਹਣਾ ਭਰਵਾਂ ਜਿਹਾ ਡਿਜ਼ਾਈਨ ਬਣਿਆ। ਨੀਚੇ ਤੁਹਾਨੂੰ ਚਾਕਾਂ ਤੇ ਫਿਰ ਘੇਰੇ ਤੇ ਇਸ ਤਰ੍ਹਾਂ ਡਿਜ਼ਾਈਨ ਮਿਲੇਗਾ। ਲਓ ਜੀ, ਇੰਨਾ ਸੋਹਣਾ ਡਿਜ਼ਾਈਨ ਬਣਿਆ ਹੋਇਆ। ਲਓ ਜੀ, ਠੀਕ ਹੈ, ਸੁਪਰ ਸੂਟ ਬਣੇ ਨੇ। ਇਹਦੇ ਨਾਲ ਉਹਨਾਂ ਨੇ ਬੇਟੀ ਵਾਸਤੇ ਪੈਂਟ ਪਲਾਜ਼ੋ ਬਣਾਇਆ ਹੈ। ਠੀਕ ਹੈ, ਹਾਂਜੀ, ਨਾਲ ਆਏਗਾ ਪੈਂਟ ਪਲਾਜ਼ੋ ਤੇ ਇੱਕ ਆਏਗਾ ਸ਼ਰਾਰਾ। ਠੀਕ ਹੈ, ਉਹਨਾਂ ਨੇ ਇਸੇ ਤਰ੍ਹਾਂ ਕੁਝ ਪਾਰਟੀ ਵੇਅਰ ਯੂਜ਼ ਕਰਨਾ ਹੋਏਗਾ ਤੇ ਸ਼ਰਾਰਾ ਬਣਾਇਆ ਹੈ ਨਾਲ ਬਹੁਤ ਸੋਹਣਾ। ਅਗਰ ਉਹਨਾਂ ਨੇ ਐਸੇ ਹੀ ਹਨਾ ਕੈਜੂਅਲ ਵੇਅਰ ਕਰਨਾ ਹੋਏਗਾ ਤੇ ਪੈਂਟ ਪਲਾਜ਼ੋ ਬਣਾਇਆ। ਠੀਕ ਹੈ, ਤੇ ਇਹਦੇ ਨਾਲ ਆਪਾਂ tie and dye pure chiffon ਦੁਪੱਟਾ ਵਧੀਆ ਵਾਲਾ ਬੈਟਸਨਸ ਦਾ ਲਗਾਇਆ ਹੋਇਆ ਤੇ ਟਾਈ ਐਂਡ ਡਾਈ ਦੁਪੱਟੇ ਦੇ ਉੱਪਰ ਲੈਸ ਦੀ ਫਿਨਿਸ਼ਿੰਗ ਕੀਤੀ ਹੋਈ ਆ। ਓਕੇ, ਔਰ ਇਹਦੇ ਨਾਲ ਦੇ ਵੀ ਦੋ ਸੂਟ ਬਣੇ ਹੋਏ ਆ ਮਦਰ ਡਾਟਰ ਦੋਨਾਂ ਦੇ। ਓਕੇ ਜੀ, ਠੀਕ ਹੈ, ਆ ਲਓ, ਤੇ ਮੈਂ ਕਿੱਥੇ ਰੱਖਾਂ ਇਹਨਾਂ ਨੂੰ? ਓਕੇ, ਇਹ ਵੀ ਸੂਟ ਪਿਓਰ ਕਰੇਪ ਦੇ ਉੱਪਰ ਬਣੇ ਹੋਏ ਆ। ਠੀਕ ਹੈ, ਤੇ ਨੈਕਸਟ ਉਹਨਾਂ ਨੇ ਦੋ ਆਪਣੇ ਕੋਲ ਪਲਾਜ਼ੋ, ਕੱਲੇ ਪਲਾਜ਼ੋ, ਉਹਨਾਂ ਕੋਲ ਸ਼ਰਟਾਂ ਹੋਣਗੀਆਂ, ਉਹਨਾਂ ਦੇ ਨਾਲ ਰੈਡੀ ਕਰਵਾਏ ਆ। ਪੈਂਟ ਪਲਾਜ਼ੋ ਬਹੁਤ ਸੋਹਣੇ ਵੀ ਬਣੇ ਆ, ਤੁਹਾਨੂੰ ਦਿਖਾ ਦਿੰਨੀ ਆ। ਲਓ ਜੀ, ਠੀਕ ਹੈ, ਓਕੇ ਜੀ, ਬਿਲਕੁਲ ਪੈਂਟ ਦੀ ਵਾਂਗੂ ਲੱਗਦਾ ਪਿਆ ਇਹ। ਇਹ ਜਿਹੜਾ ਪੈਂਟ ਪਲਾਜ਼ੋ ਹੈ, ਬਹੁਤ ਸੋਹਣਾ ਬਣਿਆ ਹੋਇਆ ਤੇ ਇਹ ਆਪਾਂ ਜਾਮ ਕਾਟਨ ਦੇ ਉੱਪਰ ਬਣਾਏ ਹੋਏ ਨੇ ਦੋਵੇਂ। ਨੈਕਸਟ ਆ ਗਿਆ ਆਪਣੇ ਕੋਲ ਜੀ, ਜੋ ਆਪਾਂ ਉਹਨਾਂ ਨੂੰ ਭੇਜਾਂਗੇ, ਇਹ ਬਲਾਊਜ਼ ਬਣਾ ਕੇ ਭੇਜੇ ਆਪਾਂ ਦੋ। ਠੀਕ ਹੈ, ਹਲੋ ਜੀ, ਠੀਕ ਹੈ, ਬਲਾਊਜ਼ ਹੀ ਕਹਿੰਦੇ ਇਹਨਾਂ ਨੂੰ ਜਾਂ ਸਕੀ ਵੀ ਕਹਿ ਦਿੰਦੇ ਆ ਨਾ। ਤੇ ਇਹ ਆਪਾਂ ਦੋ ਬਣਾ ਕੇ ਭੇਜੇ ਆ, ਇੱਕ ਬਲੈਕ ਕਲਰ ਦਾ ਬਹੁਤ ਸੋਹਣਾ, ਠੀਕ ਹੈ। ਦੇਖੋ ਕਿੰਨੀ ਪਿਆਰੀ ਵੂਲ ਲੱਗਦੀ ਪਈ ਹੈ। ਤੇ ਇੱਕ ਆਏਗਾ ਇਹ ਵਾਲੇ ਕਲਰ ਦਾ, ਠੀਕ ਹੈ, Green colour, multi colour, okay ਜੀ। ਬਹੁਤ ਸੋਹਣੇ ਬਲਾਊਜ਼ ਆ। ਤੁਸੀਂ ਮਤਲਬ ਆਪਣੇ ਜੈਕਟ ਦੇ ਨੀਚੇ ਕੱਲੇ, ਥੋੜੀ ਸਰਦੀ ਵਿੱਚ ਕੱਲਿਆਂ ਨੂੰ ਵੀ ਵੇਅਰ ਕਰ ਸਕਦੇ ਹੋ, ਸੂਟ ਦੇ ਨਾਲ ਬਹੁਤ ਸੋਹਣੇ ਲੱਗਣਗੇ, ਠੀਕ ਹੈ। ਹਲੋ, ਇਹ ਵੀ ਬਹੁਤ ਸੋਹਣੇ ਬਣੇ ਹੋਏ ਆ। ਇਹ ਮੈਂ ਬਣਵਾ ਕੇ ਦਿੱਤੇ ਨੇ ਕਿਸੇ ਕੋਲੋਂ, ਫਿਰ ਉਹਨਾਂ ਨੇ ਕੁਛ ਗਰਮੀਆਂ ਵਾਲੇ ਜਿਹੜੇ ਪਜਾਮੇ ਹੁੰਦੇ ਨੇ ਉਹ ਲਏ ਹੋਏ ਨੇ, ਆਪਣੇ ਕੋਲੋਂ ਲਏ ਹੋਏ ਨੇ ਉਹਨਾਂ ਨੇ ਸ਼ਾਲ, ਗਰਮ ਸ਼ਾਲ, ਸਟਾਲ, ਓਕੇ ਸਟਾਲ। ਇਹ ਸਟਾਲ ਤੁਹਾਨੂੰ ਸਾਡੇ ਕੋਲ ਮਿਲ ਜਾਏਗਾ, ਸਾਢੇ ਤਿੰਨ ਸੌ ਪ੍ਰਾਈਸ ਹੈ ਇਹਦਾ ਸਟਾਲ ਦਾ। ਤੇ ਇਹ ਵਾਲਾ ਸਟਾਲ ਜਿਹੜਾ ਇਹਦਾ ਪ੍ਰਾਈਸ ਲੱਗੇਗਾ ਢਾਈ ਸੌ। ਫਿਰ ਇਹ ਵਾਲਾ ਸਟਾਲ ਹੈ, ਇਹਦਾ ਪ੍ਰਾਈਸ ਵੀ ਢਾਈ ਸੌ ਲੱਗੇਗਾ। ਇਸ ਤਰ੍ਹਾਂ ਕਰਕੇ ਹੋਰ ਕਾਫੀ ਨਿੱਕਾ ਨਿੱਕਾ ਸਮਾਨ ਉਹਨਾਂ ਦੇ ਦੁਪੱਟੇ ਨੇ, ਪਟਕੇ ਨੇ, ਹਨਾ। ਤੇ ਇਹ ਸਾਰਾ ਸਮਾਨ ਜਾਏਗਾ ਜੀ USA। ਉਹਨਾਂ ਨੇ ਦੀਦੀ ਦਾ ਸੈਕਿੰਡ ਪਾਰਸਲ ਆ। ਇਸ ਤੋਂ ਪਹਿਲਾਂ ਜਿਹੜਾ ਆਪਾਂ USA ਦਾ ਪਾਰਸਲ ਭੇਜਿਆ ਸੀ, ਉਹਨਾਂ ਨੂੰ ਵੀ ਮਿਲ ਗਿਆ ਹੈ ਔਰ ਬਹੁਤ ਵਧੀਆ ਉਹਨਾਂ ਦੇ ਰਿਵਿਊ ਆਏ ਨੇ। ਉਹਨਾਂ ਨੇ ਬਹੁਤ ਹੀ ਮਤਲਬ ਇੰਨੀ ਕੁ ਸਿਫਤ ਕੀਤੀ ਮੇਰੀ ਮੇਰੀ ਮੇਰੇ ਕੰਮ ਦੀ, ਮੇਰੀ ਮੈਂ ਸਮਝਦੀ ਹਾਂ ਕੰਮ ਦੀ ਸਿਫਤ ਹੁੰਦੀ ਹੈ, ਇਨਸਾਨ ਦੀ ਕਾਹਦੀ, ਆਪਣੇ ਗੁਣਾਂ ਦੀ ਵੈਲਿਊ ਹੈ ਨਾ। ਤੇ ਉਹਨਾਂ ਨੇ ਇੰਨੇ ਕੁ ਪਿਆਰ ਨਾਲ ਮੈਨੂੰ ਕਿਹਾ, ਕਹਿੰਦੇ ਸੁਪਰ, ਮੈਨੂੰ ਇੰਨੇ ਸੋਹਣੇ ਸੂਟ ਲੱਗੇ, ਇੰਨਾ ਮਜ਼ਾ ਆਇਆ ਦੇਖ ਕੇ ਹੀ ਉਹਨਾਂ ਨੂੰ। ਤੇ ਬਹੁਤ ਹੀ ਵਧੀਆ ਸਟਿਚਿੰਗ ਸੀ, ਬਹੁਤ ਵਧੀਆ ਸੂਟ ਸੀ। ਤੇ ਬਹੁਤ ਬਹੁਤ thank you, ਧੰਨਵਾਦ ਉਹਨਾਂ ਦਾ ਵੀ। ਤੇ ਮੈਂ ਉਮੀਦ ਕਰਦੀ ਹਾਂ ਕਿ ਇਹ ਵੀ ਮੇਰੇ ਜਿਹੜੇ ਦੀਦੀ ਨੇ, ਇਹਨਾਂ ਨੇ ਵੀ ਮੇਰੇ ਕੋਲ ਸੈਕਿੰਡ ਟਾਈਮ ਲਿਆ ਹੈ ਔਰ ਇਹਨਾਂ ਨੂੰ ਵੀ ਸਾਰਾ ਕੁਝ ਪਸੰਦ ਆਵੇ। ਤੇ ਬਹੁਤ ਬਹੁਤ ਇਹਨਾਂ ਦਾ thank you. ਤੇ ਹੁਣ ਇਹਨਾਂ ਦਾ ਰਿਵਿਊ ਆਪਾਂ ਜਦੋਂ ਵੀ ਕੋਈ ਨੈਕਸਟ ਵੀਡੀਓ ਬਣਾਵਾਂਗੇ, ਕੋਈ ਆਪਾਂ ਮੇਰੇ ਪਾਰਸਲ ਇੱਕ ਦੋ ਹੋਰ ਨੇ USA ਜਾਣ ਵਾਲੇ, ਤੇ ਆਪਾਂ ਉਹਨਾਂ ਦੇ ਵਿੱਚ ਤੁਹਾਨੂੰ ਇਹਨਾਂ ਦੇ ਰਿਵਿਊ ਜ਼ਰੂਰ ਦੱਸਾਂਗੇ। Thank you, ਧੰਨਵਾਦ।